ਸਾਵਣ ਦੇ ਮਹੀਨੇ ਵਿੱਚ ਇਹ ਸੱਤ ਚੀਜ਼ਾਂ ਕਦੇ ਭੁੱਲ ਕੇ ਵੀ ਨਹੀਂ ਖਾਣੀਆਂ ਚਾਹੀਦੀਆਂ। ਸਾਵਣ ਦਾ ਮਹੀਨਾ ਸ਼ਿਵਜੀ ਭਗਵਾਨ ਨੂੰ ਸਮਰਪਿਤ ਹੁੰਦਾ ਹੈ। ਕਈ ਲੋਕ ਇਸ ਮਹੀਨੇ ਵਿੱਚ ਵਰਤ ਵੀ ਰੱਖਦੇ ਹਨ। ਸਾਵਣ ਮਹੀਨੇ ਵਿੱਚ ਬਰਸਾਤ ਕਾਫੀ ਜ਼ਿਆਦਾ ਹੁੰਦੀ ਹੈ, ਜਿਸ ਨਾਲ ਨਮੀ ਅਤੇ ਬੈਕਟੀਰੀਆ ਕਾਫੀ ਜ਼ਿਆਦਾ ਮਾਤਰਾ ਵਿੱਚ ਵੱਧਦੇ ਹਨ। ਅਜਿਹੇ ਦੌਰਾਨ ਖਾਣ ਪੀਣ ਦੇ ਕੁਝ ਨਿਯਮ ਹਨ। ਕੁਝ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਖਾਣ ਨਾਲ ਐਲਰਜੀ ਹੋ ਸਕਦੀ ਹੈ, ਸਿਹਤ ਖਰਾਬ ਹੋ ਸਕਦੀ ਹੈ। ਆਓ ਜਾਣੀਏ ਇਹ ਕਿਹੜੀਆਂ ਚੀਜ਼ਾਂ ਹਨ। ਚੈਨਲ ਤੇ ਜੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਵੀਡੀਓ ਨੂੰ ਅੰਤ ਤੱਕ ਦੇਖਿਓ ਬਿਨਾਂ ਸਕਿਪ ਕੀਤੇ। ਨੰਬਰ 1, ਸਾਵਣ ਦੇ ਮਹੀਨੇ ਵਿੱਚ ਦਹੀਂ ਅਤੇ ਪਨੀਰ ਵਰਗੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 2, ਸਾਵਣ ਦੇ ਮਹੀਨੇ ਵਿੱਚ ਮੱਛੀ ਮੀਟ ਵੀ ਨਹੀਂ ਖਾਣਾ ਚਾਹੀਦਾ, ਕਿਉਂਕਿ ਬਰਸਾਤ ਦੇ ਮੌਸਮ ਹੋਣ ਕਰਕੇ ਪੇਟ ਖਰਾਬ ਹੋਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 3, ਸਾਵਣ ਦੇ ਮਹੀਨੇ ਵਿੱਚ ਦਹੀਂ ਘੱਟ ਖਾਣਾ ਚਾਹੀਦਾ ਹੈ, ਕਿਉਂਕਿ ਬੈਕਟੀਰੀਆ ਜਲਦੀ ਫੈਲ ਜਾਂਦਾ ਹੈ। ਜੇਕਰ ਜ਼ਰੂਰ ਦਹੀਂ ਖਾਣਾ ਚਾਹੁੰਦੇ ਵੀ ਹੋ ਤਾਂ ਤਾਜ਼ਾ ਅਤੇ ਘੱਟ ਮਾਤਰਾ ਵਿੱਚ ਖਾਓ। ਨੰਬਰ 4, ਸਾਵਣ ਦੇ ਮਹੀਨੇ ਵਿੱਚ ਬੈਂਗਣ ਵੀ ਨਹੀਂ ਖਾਣੇ ਚਾਹੀਦੇ। ਬਰਸਾਤ ਦੇ ਮੌਸਮ ਕਰਕੇ ਇਹਨਾਂ ਵਿੱਚ ਕੀੜੇ ਮਕੌੜੇ ਪਾਏ ਜਾਂਦੇ ਹਨ। ਜੇ ਗਲਤੀ ਨਾਲ ਕੱਟਦਿਆਂ ਕਿਤੇ ਵੀ ਕੋਈ ਕੀੜਾ ਮਕੌੜਾ ਰਹਿ ਜਾਵੇ ਤਾਂ ਪੇਟ ਖਰਾਬ ਹੋ ਸਕਦਾ ਹੈ। ਨੰਬਰ 5, ਸਾਵਣ ਦੇ ਮਹੀਨੇ ਵਿੱਚ ਸਾਦਾ ਭੋਜਨ ਖਾਣਾ ਚਾਹੀਦਾ ਹੈ ਅਤੇ ਲਸਣ, ਕੜ੍ਹੀ, ਮੂਲੀ, ਕਾਲੀ ਮਿਰਚ ਅਤੇ ਕੱਚੇ ਪਿਆਜ਼ ਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ। ਨੰਬਰ 6, ਬਰੋਕਲੀ ਅਤੇ ਫੁੱਲ ਗੋਭੀ ਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ। ਬਰਸਾਤ ਵਿੱਚ ਇਹ ਸਬਜ਼ੀਆਂ ਖਾਣ ਨਾਲ ਸਿਹਤ ਖਰਾਬ ਹੋ ਸਕਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਛੋਟੇ-ਛੋਟੇ ਕੀੜੇ ਹੋ ਸਕਦੇ ਹਨ। ਨੰਬਰ 7, ਹਰੀ ਪੱਤੇਦਾਰ ਸਬਜ਼ੀਆਂ ਦਾ ਵੀ ਸੇਵਨ ਨਹੀਂ ਕਰਨਾ ਚਾਹੀਦਾ, ਜਿਵੇਂ ਪਾਲਕ, ਧਨੀਆ ਅਤੇ ਬੰਦ ਗੋਭੀ ਦਾ ਸਲਾਦ, ਕਿਉਂਕਿ ਹਰੇ ਰੰਗ ਦੇ ਛੋਟੇ-ਛੋਟੇ ਕੀੜੇ ਇਹਨਾਂ ਦੇ ਨਾਲ ਜੁੜੇ ਹੁੰਦੇ ਹਨ, ਜੋ ਕਿ ਕਿਸੇ ਵੇਲੇ ਸਾਨੂੰ ਨਹੀਂ ਲੱਭਦੇ ਤੇ ਅਸੀਂ ਨਿਗਲ ਲੈਂਦੇ ਹਾਂ, ਜਿਸ ਨਾਲ ਸਾਡੀ ਸਿਹਤ ਵਿਗੜ ਸਕਦੀ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।